ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੁਹਾਡਾ ਆਪਣੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਤੁਹਾਨੂੰ, ਸਾਡੇ ਪਰਿਵਾਰਾਂ ਨੂੰ, ਤੁਹਾਡੇ ਬੱਚਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਅਤੇ ਤਰੱਕੀਆਂ ਬਖਸ਼ਣ ਤੇ ਇਸੇ ਤਰੀਕੇ ਨਾਲ ਆਪਣਾ ਪਿਆਰ ਬਣਿਆ ਰਹੇ। ਤੇ ਤੁਹਾਡਾ ਸੱਚਮੁੱਚ ਦਿਲੋਂ ਬਹੁਤ-ਬਹੁਤ ਧੰਨਵਾਦ ਜੋ ਤੁਸੀਂ ਆਪਣੀ ਇਸ ਭੈਣ ਨੂੰ ਇੰਨਾ ਪਿਆਰ ਦੇ ਰਹੇ ਹੋ ਤੇ ਜੋ ਮੈਂ ਤੁਹਾਨੂੰ ਦੱਸਦੀ ਹਾਂ ਉਸ ਨੂੰ ਸੋਚ ਕੇ, ਉਸ ਨੂੰ ਸਮਝ ਕੇ ਤੇ ਉਸ ਤੇ ਅਮਲ ਕਰਦੇ ਹੋ ਤੇ ਵਾਹਿਗੁਰੂ ਜੀ ਤੁਹਾਡੀ ਬਹੁਤ ਭੈਣ ਭਰਾ ਨੇ ਜਿਨ੍ਹਾਂ ਦੀ ਜ਼ਿੰਦਗੀ ਬਦਲਦੀ ਜਾ ਰਹੀ ਹੈਗੀ। ਕਿਉਂਕਿ ਜਦੋਂ ਆਪਾਂ ਵਾਹਿਗੁਰੂ ਦੇ ਚਰਨੀ ਲੱਗਦੇ ਆ ਨਾ, ਤਾਂ ਕੋਈ ਵੀ ਅਜਿਹਾ ਕੰਮ ਨਹੀਂ ਜੋ ਆਪਣਾ ਨਾ ਹੋਏ। ਜਿਹੜੇ ਜਿਹੜੇ ਭੈਣ ਭਰਾਵਾਂ ਨੇ ਆਪਣੀ ਚੌਦਾਂ ਸੌ ਤੀਹ ਵਾਲੀ ਜਿਹੜੇ ਆਪਣੀ ਵੀਡੀਓ ਪਾਈ ਸੀ, ਉਸ ਤੇ ਵਿਸ਼ਵਾਸ ਤੇ ਭਰੋਸਾ ਤੇ ਸਰਧਾ ਦੇ ਨਾਲ ਨਾ ਪੂਰੀ ਸਿੱਦਤ ਦੇ ਨਾਲ ਉਸ ਚੀਜ਼ ਨੂੰ ਕੀਤਾ, ਤਾਂ ਉਸ ਚੀਜ਼ ਦਾ ਬਹੁਤ ਭੈਣ ਭਰਾਵਾਂ ਨੂੰ ਫਾਇਦਾ ਹੋਇਆ ਸੀ। ਦੇਖੋ, ਤੁਹਾਡੀ ਕੋਈ ਵੀ ਮਨੋਕਾਮਨਾ ਹੈਗੀ, ਜਿਹੜੀ ਕਿ ਅੱਜ ਵਾਲੀ ਵੀਡੀਓ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਕਿ ਜਿਹਦੇ ਜਿਹਦੇ ਕੋਲ ਇਹ ਬਿਨਾਂ ਸਰਚ ਤੋਂ ਜਾਵੇਗੀ ਨਾ, ਕਿਉਂਕਿ ਜਿਹੜੇ ਮੈਂ ਤੁਹਾਨੂੰ ਅੱਜ ਇਹ ਵਰਡ ਦੱਸਿਆ ਹੈਗਾ ਨਾ ਤਿੰਨ ਸੌ ਉਣਹੱਤਰ, ਤਿੰਨ ਸੌ ਉਣਹੱਤਰ ਦਾ ਕੀ ਮਤਲਬ ਹੈਗਾ, ਕਿਉਂਕਿ ਇਹ ਤੁਹਾਡਾ ਇੱਕ ਫਿਊਚਰ ਲਾ ਲਓ ਵੀ ਤੁਹਾਡਾ ਇੱਕ ਭਵਿੱਖ ਉਜਵਲ ਬਣਾਉਣ ਵਾਸਤੇ ਤੁਹਾਡੀ ਨਾ ਇੱਕ ਜਿਵੇਂ ਬ੍ਰਹਿਮੰਡ ਆਪਣੇ ਆਪ ਨਹੀਂ ਕੰਮ ਕਰਨ ਲੱਗ ਜਾਂਦਾ, ਉਸ ਤਰੀਕੇ ਦੀ ਇਹ ਸ਼ਕਤੀ ਹੈ। ਤੇ ਇਹਨਾਂ ਦਾ ਕਾਰਨ ਕੀ? ਦੇਖੋ, ਇਹ ਕੋਈ ਜਾਦੂ ਵਾਲਾ ਮੰਤਰ ਨਹੀਂ, ਇਹ ਕੋਈ ਟੋਟਕਾ ਨਹੀਂ, ਇਹ ਕੁਝ ਨਹੀਂ ਹੈਗਾ। ਇਹ ਸਿਰਫ ਵਾਹਿਗੁਰੂ ਜੀ ਦੀ ਸ਼ਕਤੀ ਹੈ ਜਿਹੜੀ ਨਾ ਆਪਣੇ ਬ੍ਰਹਿਮੰਡ ਦੀ ਸ਼ਕਤੀ ਹੈ, ਯੂਨੀਵਰਸ ਦੀ ਸ਼ਕਤੀ ਹੈ, ਉਸ ਨੂੰ ਪਹਿਚਾਨਣ ਦਾ। ਉਹ ਸ਼ਕਤੀ ਕੀ ਹੈ? ਉਹ ਤੁਹਾਡੇ ਅੰਦਰ ਹੀ ਹੈ। ਕਿਉਂਕਿ ਆਪਾਂ ਨਾ ਆਪਣੇ ਆਪ ਤੋਂ ਦੂਰ ਹੋ ਕੇ ਆਪਾਂ ਜਿਹੜੇ ਦੁਨਿਆਵੀ ਚੀਜ਼ਾਂ ਨੇ ਉਹਨਾਂ 'ਚ ਜਾਂ ਬਸ ਨੈਗੇਟਿਵਿਟੀ ਤੇ ਜਿਹੜੀ ਨਕਾਰਾਤਮਕ ਊਰਜਾ ਹੈ ਨਾ, ਉਹ ਆਪਣੇ ਤੇ ਹਾਵੀ ਹੋਈ ਜਾਂਦੀ। ਜਿਹੜੀ ਆਪਣੇ ਅੰਦਰ ਸਕਾਰਾਤਮਕ ਊਰਜਾ ਜਿਹੜਾ ਕਿ ਆਪਾਂ ਆਪਣੇ ਅੰਦਰੋਂ ਪ੍ਰਗਟ ਕਰ ਸਕਦੇ ਹਾਂ, ਜਿਵੇਂ ਕਿ ਰੱਬ ਨੂੰ ਤੁਸੀਂ ਮਿਲਣਾ ਹੈ ਨਾ, ਤਾਂ ਉਹ ਆਪਣੇ ਅੰਦਰੋਂ ਹੀ ਪ੍ਰਗਟ ਕਰਨਾ ਪਵੇਗਾ। ਇਹ ਤਾਂ ਹੈ ਨਹੀਂ ਵੀ ਰੱਬ ਤੁਹਾਡੇ ਸਾਹਮਣੇ ਕਿਤੇ ਤੁਹਾਨੂੰ ਖੜਾ ਦਿਖੇਗਾ, ਹਨਾ। ਤਾਂ ਤੁਸੀਂ ਆਪਣੀ ਸੁਰਤ ਦੇ ਨਾਲ ਆਪਣੀ ਆਤਮਾ ਤੁਹਾਡੀ ਹੈ ਜਿਹੜੀ ਉਹ ਵਾਹਿਗੁਰੂ ਜੀ ਨੂੰ ਮਿਲੇਗੀ। ਤਾਂ ਇਸ ਚੀਜ਼ ਨੂੰ ਪਿਆਰ, ਵਿਸ਼ਵਾਸ ਤੇ ਸਰਧਾ ਦੇ ਨਾਲ ਕਰਨਾ। ਜਿਹੜਾ ਵੀ ਭੈਣ ਭਰਾ ਆਪਣੇ ਪਰਿਵਾਰ ਦੀ ਤਰੱਕੀ, ਉੱਨਤੀ, ਆਪਣੇ ਬੱਚਿਆਂ ਦੀ ਤਰੱਕੀ, ਕਿਸੇ ਵੀ ਚੀਜ਼ ਵਾਸਤੇ ਤੁਸੀਂ ਕਰਨਾ ਚਾਹੁੰਦੇ ਹੋਗੇ ਨਾ, ਪਿਆਰ, ਵਿਸ਼ਵਾਸ ਤੇ ਸਰਧਾ ਨਾਲ ਕਰਿਓ। ਇੱਕ ਦੋ ਮਹੀਨਿਆਂ ਦੇ ਵਿੱਚ ਵਿੱਚ ਵਾਹਿਗੁਰੂ ਜੀ ਤੁਹਾਨੂੰ ਇਸ ਚੀਜ਼ ਦਾ ਨਤੀਜਾ ਦਿਖਾ ਦੇਣਗੇ। ਪਰ ਕਰਨਾ ਇਹ ਨਹੀਂ ਹੈਗਾ ਨਾ ਮੈਨੂੰ ਜਿਵੇਂ ਕਿ ਹੁੰਦਾ ਵੀ ਹਾਂ ਕਰਕੇ ਦੇਖ ਲੈਣਾ, ਇਹ ਚੀਜ਼ ਨਹੀਂ ਕਰਨੀ। ਵਿਸ਼ਵਾਸ ਨਾਲ ਕਰਨਾ ਵੀ ਵਾਕਈ ਅਸੀਂ ਵਾਹਿਗੁਰੂ ਸਾਡੀ ਸੁਣ ਰਹੇ ਨੇ। ਜਿਹੜਾ ਤਿੰਨ ਅਕਸ਼ਰ ਹੈਗਾ, ਇਹ ਤੁਹਾਡੀ ਸੋਚ ਦਾ ਸ਼ੁਰੂਆਤ ਹੈ। ਤਿੰਨ ਅਕਸ਼ਰ ਨੂੰ ਹਮੇਸ਼ਾ ਬਹੁਤ ਹੀ ਲੱਕੀ ਮੰਨਿਆ ਜਾਂਦਾ ਹੈਗਾ, ਜਿਹੜਾ ਕਿ ਤੁਹਾਡੀ ਹੈ ਨਾ ਉੱਨਤੀ ਦਾ, ਤੁਹਾਡੀ ਜਿਵੇਂ ਆਪਾਂ ਕੋਈ ਨਵਾਂ ਕੰਮ ਕਰਨਾ ਹੁੰਦਾ ਨਾ, ਆਪਾਂ ਸੋਚਦੇ ਨੇ ਵੀ ਆਪਾਂ ਕਦੋਂ ਸ਼ੁਰੂ ਕਰੀਏ, ਤਾਂ ਜਿਹੜਾ ਤਿੰਨ ਅਕਸ਼ਰ ਹੈ ਨਾ, ਇਹ ਬਹੁਤ ਹੀ ਜ਼ਿਆਦਾ ਪਾਵਰਫੁੱਲ ਹੈਗਾ। ਇਹ ਤੁਹਾਡੀ ਸੋਚ ਦੀ, ਤੁਹਾਡੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੈਗੀ। ਤੇ ਜਿਹੜਾ ਛੇ ਹੈਗਾ, ਉਹ ਤੁਹਾਡੀ ਭਾਵਨਾ, ਜਿਹੜੀ ਭਾਵਨਾ ਹੈਗੀ ਤੁਹਾਡੀ, ਜਿਵੇਂ ਕੋਈ ਕੰਮ ਕਰਨ ਦੀ ਕੋਈ ਭਾਵਨਾ ਹੈਗੀ ਨਾ, ਉਹਦੀ ਤਾਕਤ ਹੈ ਜਿਹੜੀ ਉਹਨੂੰ ਉਜਾਗਰ ਕਰਦਾ। ਜਿਹੜੀ ਊਰਜਾ ਤੁਹਾਡੇ ਅੰਦਰ, ਉਸ ਨੂੰ ਹੋਰ ਊਰਜਾ ਤੁਹਾਨੂੰ ਦੇਵੇਗਾ। ਤੁਹਾਨੂੰ ਇੱਕ ਐਦਾਂ ਲੱਗੇਗਾ ਵੀ ਜਿਵੇਂ ਤੁਹਾਡੇ ਅੰਦਰ ਕੋਈ ਇਮਿਊਨਿਟੀ ਜਿਵੇਂ ਸਟਰੋਂਗ ਨਹੀਂ ਹੋ ਜਾਂਦੀ, ਆਪਾਂ ਕਹਿ ਦਿੰਦੇ ਵੀ ਮੈਂ ਤਾਕਤ ਵਾਲੀ ਕੋਈ ਚੀਜ਼ ਲੈ ਲਈ, ਜਿਵੇਂ ਕੋਈ ਮੈਂ ਕੋਈ ਚੀਜ਼ ਪੀ ਲਈ ਨਾ, ਤਾਕਤ ਮਿਲ ਗਈ ਮੈਨੂੰ। ਜਿਹੜਾ ਨੌਂ ਨੰਬਰ ਹੈ, ਉਹ ਜਿਹੜਾ ਹੈਗਾ ਨਤੀਜੇ ਦੀ ਪ੍ਰਾਪਤੀ ਕਰਨੀ ਹੈ। ਜਿਵੇਂ ਤੁਸੀਂ ਚਾਹੁੰਦੇ ਹੋ ਵੀ ਮੈਨੂੰ ਨੌਕਰੀ ਮਿਲ ਜੇ, ਹਨਾ, ਤੁਸੀਂ ਬਹੁਤ ਮਿਹਨਤ ਕਰਦੇ ਹੋ, ਬਹੁਤ ਹਨਾ ਪੇਪਰ ਵੀ ਦਿੰਦੇ ਹੋ, ਬਹੁਤ ਤੁਹਾਨੂੰ ਹੁੰਦਾ ਵੀ, ਪਰ ਫਿਰ ਵੀ ਕਿਸੇ ਨਾ ਕਿਸੇ ਚੀਜ਼ ਤੇ ਬਹੁਤ ਭੈਣ ਭਰਾਵਾਂ ਦੇ ਇਦਾਂ ਦੇ ਮੈਸੇਜ ਆਉਂਦੇ, ਜਿਵੇਂ ਕਿ ਵਿਦੇਸ਼ ਜਾਣਾ ਤੁਸੀਂ ਨੇ, ਹਨਾ, ਬੱਚਿਆਂ ਨੂੰ ਪੀਆਰ ਨਹੀਂ ਮਿਲ ਰਹੀ, ਜਾਂ ਤੁਹਾਡੇ ਘਰ ਦੇ ਵਿੱਚ ਤਰੱਕੀ ਨਹੀਂ ਹੋ ਰਹੀ, ਉੱਨਤੀ ਨਹੀਂ ਹੋ ਰਹੀ, ਕੁਝ ਵੀ ਲਾ ਲਓ, ਜਾਂ ਤੁਸੀਂ ਇਹ ਬਹੁਤ ਭੈਣ ਭਰਾਵਾਂ ਨੇ ਜਿਹੜੇ ਕਿ ਆਪਣੇ ਸਰੀਰ ਪੱਖੋਂ ਦੂਰ ਹੋਣੇ, ਤੁਸੀਂ ਨਾ ਇਸ ਚੀਜ਼ ਨੂੰ ਨਾ ਜਦੋਂ ਕਰੋਗੇ ਨਾ, ਤਾਂ ਤੁਹਾਡੀ ਜਿਹੜੀ ਅੰਦਰਲੀ ਊਰਜਾ ਹੈਗੀ ਨਾ, ਉਹ ਤੁਹਾਡੇ ਲਈ ਕੰਮ ਕਰਨ ਲੱਗੀ। ਜਿਹੜੀ ਬ੍ਰਹਿਮੰਡ ਦੀ ਊਰਜਾ ਹੈ ਨਾ, ਬਾਹਰੋਂ ਯੂਨੀਵਰਸ ਦੀ ਤਾਕਤ ਹੈ, ਉਹ ਤੁਹਾਡੇ ਲਈ ਕੰਮ ਕਰਨੀ ਲੱਗੇਗੀ। ਤੇ ਇਹ ਤਿੰਨੇ ਸ਼ਕਤੀਆਂ ਨੂੰ ਜਦੋਂ ਤੁਸੀਂ ਨਾ ਇਕੱਠੀਆਂ ਕਰ ਲਓਗੇ, ਤਿੰਨ ਸੌ ਉਣਾਸਠ ਦਾ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਵੀ ਕੀ ਹੈ। ਜਦੋਂ ਤੁਸੀਂ ਇਹਨਾਂ ਤਿੰਨਾਂ ਸ਼ਕਤੀਆਂ ਨੂੰ ਇਕੱਠੀਆਂ ਕਰ ਲਓਗੇ ਨਾ, ਤਾਂ ਜਿਹੜਾ ਵੀ ਤੁਹਾਡੀ ਜਿਹੜੀ ਇਹ ਊਰਜਾ ਨਾ, ਇਹ ਸ਼ਕਤੀ ਹੈ ਨਾ, ਇਹ ਤੁਹਾਡੇ ਲਈ ਕੰਮ ਕਰਨ ਲੱਗ ਜਾਏਗੀ। ਜਿਹੜਾ ਕਿ ਬ੍ਰਹਿਮੰਡ ਹੈ, ਉਹ ਜਿਵੇਂ ਤੁਸੀਂ ਸੋਚੋਗੇ, ਜਿਵੇਂ ਆਪਾਂ ਕਹਿ ਦਿੰਦੇ ਆ ਨਾ ਵੀ ਜਿੱਦਾਂ ਦੀ ਇਨਸਾਨ ਦੀ ਸੋਚ ਹੁੰਦੀ ਹੈ ਤਾਂ ਉਸੇ ਤਰੀਕੇ ਦਾ ਇਨਸਾਨ ਬਣਦਾ ਹੈਗਾ। ਤਾਂ ਹੀ ਮੈਂ ਤੁਹਾਨੂੰ ਕਹਿੰਦੀ ਹਾਂ ਵੀ ਕਦੇ ਵੀ ਨੈਗੇਟਿਵ ਨਾ ਸੋਚੋ, ਹਮੇਸ਼ਾ ਇਹ ਸੋਚੋ ਵੀ ਮੈਂ ਇੱਕ ਦਿਨ ਬਹੁਤ ਤਰੱਕੀ ਕਰੂੰਗਾ, ਮੈਂ ਇੱਕ ਦਿਨ ਬਹੁਤ ਬੁਲੰਦੀਆਂ ਤੇ ਜਾਊਂਗਾ, ਵਾਹਿਗੁਰੂ ਜੀ ਮੇਰਾ ਪਰਿਵਾਰ ਇੱਕ ਦਿਨ ਪੂਰਾ ਸੰਪੂਰਨ ਗੁਰਸਿੱਖ ਬਣੇਗਾ, ਵਾਹਿਗੁਰੂ ਜੀ ਮੈਨੂੰ ਵਿਸ਼ਵਾਸ ਹੈ। ਜਿਵੇਂ ਕਿ ਆਪਾਂ ਨੂੰ ਹੁੰਦਾ ਨਾ ਵੀ ਮੈਂ ਕੰਮ ਕਰ ਸਕਦਾ, ਤੁਸੀਂ ਦੇਖਿਆ ਹੈਗਾ ਵੀ ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਨਾ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਨੂੰ ਕਿ ਡਾਕਟਰ ਜਵਾਬ ਦੇ ਦਿੰਦੇ ਨੇ। ਮੈਂ ਕੱਲ ਪਤਾ ਨਹੀਂ ਪਰਸੋਂ ਇੱਕ ਵੀਡੀਓ ਸੁਣੀ ਹੈਗੀ, ਛੋਟੇ ਜਿਹੇ ਬੱਚੇ ਦੀ, ਮਤਲਬ ਕਿ ਹੈਗਾ ਉਹ ਇੱਕੀ ਬਾਈ ਸਾਲ ਦਾ ਲੜਕਾ ਹੋਊਗਾ, ਉਹ ਕਹਿੰਦਾ ਵੀ ਮੇਰਾ ਲੀਵਰ ਬਿਲਕੁਲ ਡੈਮੇਜ ਹੋ ਗਿਆ ਤੇ ਮੈਨੂੰ ਨਾ ਪੀਜੀਆਈ ਤੱਕ ਦੇ ਡਾਕਟਰਾਂ ਨੇ ਜਵਾਬ ਦਿੱਤਾ ਸੀ। ਜਦੋਂ ਪੀਜੀਆਈ ਗਏ, ਕਹਿੰਦੇ ਉਹਨਾਂ ਨੇ ਜਵਾਬ ਦਿੱਤਾ, ਉੱਥੋਂ ਕਹਿੰਦੇ ਅਸੀਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਚਲੇ ਗਏ ਤੇ ਉੱਥੇ ਆ ਕੇ ਜਦੋਂ ਕਹਿੰਦੇ ਮੈਂ ਸੇਵਾ ਕਰਨ ਲੱਗਿਆ, ਚੁਪਹਿਰਾ ਸਾਹਿਬ ਕੱਟਣ ਲੱਗਿਆ ਨਾ, ਦੇਖੋ ਕਈ ਤਾਂ ਚੁਪਹਿਰਾ ਸਾਹਿਬ ਜੀ ਦੇ ਮਗਰ ਪਏ ਪਏ ਨੇ ਕਿ ਵੀ ਹਨਾ ਕਿਉਂ ਵੀ ਚਲੋ ਬੈਠ ਕੇ ਗੁਰਬਾਣੀ ਤਾਂ ਪੜ੍ਹਦੇ ਨੇ, ਸੰਡੇ ਦਾ ਦਿਨ ਤਾਂ ਰੱਖ ਲੈਂਦੇ ਨੇ ਵੀ ਚਲੋ ਇਕੱਠੇ ਹੋ ਕੇ ਨਾ ਗੁਰਬਾਣੀ ਪੜ੍ਹਦੇ ਨੇ। ਅੱਗੇ ਪੈਦਲ ਯਾਤਰਾ ਤੇ ਜਾਂਦੇ ਸੀ ਤੀਰਥ ਸਥਾਨਾਂ ਤੇ, ਹਜੂਰ ਸਾਹਿਬ ਜਾਣਾ, ਹੇਮਕੁੰਟ ਸਾਹਿਬ ਜਾਣਾ, ਹਨਾ ਜਿੱਥੇ ਵੀ ਜਾਣਾ ਤਾਂ ਸਿਮਰਨ ਕਰਦੇ ਜਾਣਾ। ਵੀ ਇਹ ਚੀਜ਼ਾਂ ਨੂੰ ਨਾ ਜਿਹੜੇ ਗੁਰਬਾਣੀ ਨਾਲ ਜੁੜਦੇ ਨੇ ਨਾ, ਉਹਨਾਂ ਨੂੰ ਜੁੜਨ ਦਿਓ। ਇਹ ਆਪਣੇ ਹੀ ਵਿਦਵਾਨ ਨੇ ਜਿਹੜੇ ਕਿ ਹਜੇ ਫਿਰ ਮੈਨੂੰ ਕਹਿੰਦੇ ਨੇ ਭੈਣੇ ਤੂੰ ਐਂ ਕਿਉਂ ਕਹਿਣੀ ਹੁੰਦੀ ਆ ਵੀ ਆਪਣੇ ਹਨਾ ਪਿੱਛੇ ਜਾ ਰਹੇ ਆ, ਵੀ ਪਿੱਛੇ ਜਾਣ ਵਾਸਤੇ ਆਪਣੇ ਜਿਹੜੇ ਵਿਦਵਾਨ ਨੇ ਨਾ ਉਹੀ ਰੋਕੀ ਜਾਂਦੇ ਨੇ, ਉਹੀ ਡਰਾਈ ਹੋਈ ਜਾਂਦੇ ਨੇ ਵੀ ਕਿਸੇ ਵੀ ਬਹਾਨੇ ਲੱਗੇ ਕੋਈ ਗੁਰਬਾਣੀ ਪੜ੍ਹਨ ਤਾਂ ਲੱਗੇ। ਬੱਚੇ ਅੱਧੇ ਤਾਂ ਡਰਦੇ ਨਹੀਂ ਲੱਗਦੇ ਹੈਗੇ ਵੀ ਇਹ ਆਏ ਆ ਇਹ ਆਏ ਆ, ਕਿਉਂਕਿ ਬੰਦਸ਼ਾਂ ਹੀ ਇੰਨੀਆਂ ਦੱਸ ਦਿੰਦੇ ਨੇ ਕਿ ਅੱਧੇ ਤਾਂ ਮੇਰੇ ਵਰਗੇ ਕਹਿ ਦਿੰਦੇ ਨੇ ਵੀ ਛੱਡ ਪਰੇ ਕੀ ਕਰਨਾ ਨਾ। ਕਹਿੰਦੇ ਸਕੂਲ ਦੇ ਵਿੱਚ ਉਹਨੂੰ ਦਾਖਲ ਤਾਂ ਹੋਣ ਦੇਵੋ, ਹੌਲੀ ਹੌਲੀ ਜਦੋਂ ਉਹਨੂੰ ਪਤਾ ਲੱਗ ਜੂਗਾ ਨਾ, ਤਾਂ ਜਿਵੇਂ ਆਪਾਂ ਚੁਪਹਿਰਾ ਸਾਹਿਬ ਜਾਂਦੇ ਨੇ ਉੱਥੇ ਪਤਾ ਨਹੀਂ ਕਿੰਨੇ ਧਰਮਾਂ ਦੇ ਕਿੰਨੇ ਭੋਲੇ ਭਟਕੇ ਹਨਾ, ਕਿਸੇ ਜਦੋਂ ਅਰਦਾਸ ਹੁੰਦੀ ਸਾਰੀ ਸੰਗਤ ਦੇ ਵਿੱਚ ਨਾ, ਉੱਥੇ ਕਿਸੇ ਨਾ ਕਿਸੇ ਭੈਣ ਭਰਾ ਦੇ ਮਨ ਦੇ ਵਿੱਚੋਂ ਨਿਕਲੀ ਅਰਦਾਸ ਪਤਾ ਨਹੀਂ ਕਿਹਦੇ ਬੇੜੇ ਪਾਰ ਕਰਦੀ। ਇਸੇ ਲਈ ਕਹਿੰਦੇ ਨੇ ਜਿਹੜੇ ਆਪਣੇ ਗੁਰੂ ਘਰਾਂ ਦੇ ਵਿੱਚ ਅਰਦਾਸਾਂ ਹੁੰਦੀਆਂ ਨੇ ਉਹੀ ਨਹੀਂ ਹੁੰਦੀਆਂ। ਜਿਹੜੇ ਕਿ ਅੱਜ ਕੱਲ੍ਹ ਆਪਾਂ ਵਿਦਵਾਨ ਬਣੇ ਬੈਠੇ ਆ ਨਾ ਵੀ ਕੀ ਹੈ ਗੁਰਦੁਆਰੇ, ਕੀ ਹੈ ਅਰਦਾਸਾਂ 'ਚ, ਕੀ ਹੈ ਇਦਾਂ ਬਾਬੇ ਹਨਾ, ਇਹ ਤਾਂ ਗਿਆਨ ਕਿਤਾਬ ਤਾਂ ਹਨਾ, ਜਿਵੇਂ ਆਪਾਂ ਕਹਿੰਦੇ ਵੀ ਆਪਣੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਗਿਆਨ ਨੇ, ਗਿਆਨ ਵੀ ਕਿੱਥੇ ਆ, ਤੁਹਾਡੇ ਅੰਦਰੋਂ ਹੀ ਪ੍ਰਗਟ ਕਰੋਗੇ ਉਹ ਤੇ ਗਿਆਨ ਤੇ ਚੱਲੋਗੇ। ਤੇ ਆਓ ਆਪਾਂ ਐਂਡ ਤੇ ਨਤੀਜੇ ਤੇ ਆਉਣੇ ਆ ਕਿ ਜਿਹੜੇ ਵੀ ਭੈਣ ਭਰਾ ਕਿਸੇ ਵੀ ਕਾਰਜ ਲਈ ਆਪਣੇ ਲਈ ਤੁਸੀਂ ਹਨਾ ਕਰਨੀ ਚਾਹੁੰਦੇ ਹੋ, ਦੇਖੋ ਮੈਂ ਗਾਰੰਟੀ ਲੈਣ ਲਈ ਤਿਆਰ ਹਾਂ ਵੀ ਜਿਹੜਾ ਭੈਣ ਭਰਾ ਪੂਰੀ ਸਿੱਦਤ ਦੇ ਨਾਲ ਕਰੇਗਾ, ਜਿਵੇਂ ਕਿ ਆਪਾਂ ਕਹਿੰਦੇ ਆ ਵੀ ਤਪੱਸਿਆ ਕਰਨ ਬੈਠਦੇ ਆ ਨਾ ਆਪਾਂ ਇੱਕ ਤਰ੍ਹਾਂ ਦੀ, ਦੇਖੋ ਇਹ ਚੀਜ਼ ਨੂੰ ਨਾ ਕਰਨਾ ਜ਼ਰੂਰੀ। ਜਿਵੇਂ ਤੁਹਾਨੂੰ ਪਤਾ ਵੀ ਜਦੋਂ ਆਪਣੇ ਮੋਦੀ ਜੀ ਹਨਾ ਜਦੋਂ ਆਪਣੀ ਵੋਟਾਂ ਦੇ ਵਿੱਚ ਖੜੇ ਸੀਗੇ ਤਾਂ ਉਹ ਤਿੰਨ ਦਿਨ ਸ਼ਿਵਜੀ ਭਗਵਾਨ ਦੀ ਗੁਫਾ ਦੇ ਕੇਦਾਰਨਾਥ ਤਿੰਨ ਦਿਨ ਉਹਨਾਂ ਨੇ ਲਗਾਤਾਰ ਤਪੱਸਿਆ ਕੀਤੀ ਸੀ। ਕੋਈ ਵੀ ਪਦਵੀ ਜਦੋਂ ਕਿਸੇ ਨੂੰ ਮਿਲਦੀ ਹੈ ਨਾ, ਜਾਂ ਤਾਂ ਉਹਦੇ ਪਿਛਲੇ ਜਨਮਾਂ ਦੇ ਪੁੰਨ ਹੁੰਦੇ ਆ ਜਾਂ ਕਹਿੰਦੇ ਇਸ ਜਨਮ ਦੇ ਪੁੰਨ ਹੁੰਦੇ ਹੈਗੇ, ਜਿਹੜੇ ਆਪਾਂ ਆਪਾਂ ਕਹਿੰਦੇ ਵੀ ਆਪਾਂ ਤਾਂ ਕੋਈ ਪਾਪ ਨਹੀਂ ਕੀਤਾ, ਪਤਾ ਨਹੀਂ ਮੇਰੇ ਕਰਮਾਂ 'ਚ ਇੰਨੇ ਦੁੱਖ ਕਿਉਂ ਹੋਣੇ ਹਨਾ, ਜਿਹੜੇ ਪਿੱਛੇ ਕੀਤੇ ਨੇ ਤੇ ਇੱਥੇ ਵੀ ਕਰ ਰਹੇ ਹਾਂ। ਆਪਾਂ ਤਾਂ ਖੁਦ ਨੂੰ ਆਪਦੇ ਆਪ ਨੂੰ ਨਾ ਬੜੇ ਸੁੱਧ ਮੰਨ ਲੈਂਦੇ ਆ ਵੀ ਹਾਂ ਨਾ ਮੈਂ ਤਾਂ ਕਿਸੇ ਦਾ ਕੋਈ ਮਾੜਾ ਨਹੀਂ ਕੀਤਾ। ਆਪਾਂ ਅੱਖਾਂ ਦੇ ਨਾਲ ਦਿਨ ਰਾਤ ਦੇਖ ਕੇ ਮਾੜਾ ਕਰਦੇ ਆ, ਕੰਨਾਂ ਦੇ ਨਾਲ ਦਿਨ ਰਾਤ ਸੁਣ ਕੇ ਮਾੜਾ ਕਰ ਰਹੇ ਹਾਂ, ਦਿਨ ਰਾਤ ਆਪਦੇ ਹੱਥਾਂ ਦੇ ਨਾਲ ਜਾਣੇ ਅਣਜਾਣੇ ਵਿੱਚ ਪਾਪ ਕਰ ਰਹੇ ਹਾਂ, ਪੈਰਾਂ ਦੇ ਨੀਚੇ ਪਤਾ ਨਹੀਂ ਲੱਖਾਂ ਕਰੋੜਾਂ ਜੀਵ ਜੰਤੂਆਂ ਨੂੰ ਕਤਲ ਕਰ ਦਿੰਨੇ ਆਂਗੇ ਹਨਾ। ਇਨਸਾਨ ਨਾ ਇੱਕ ਰਾਖਸ਼ ਦੀ ਤਰ੍ਹਾਂ ਬਣਦਾ ਜਾ ਰਿਹਾ ਹੈ। ਰਾਖਸ਼ ਵੀ ਮੀਟ ਮਤਲਬ ਕਿ ਜਿੱਦਾਂ ਲਾ ਲਓ ਨਾਨ ਵੈਜ ਖਾਂਦਾ ਸੀਗਾ ਹਨਾ, ਉਹ ਰੋਟੀ ਨਹੀਂ ਖਾਂਦਾ ਸੀ, ਪਰ ਇਨਸਾਨ ਰਾਖਸ਼ ਨਾਲੋਂ ਵੀ ਗਾਹਾਂ ਗਿਆ, ਛੱਡਦਾ ਹੀ ਕੁਛ ਨਹੀਂ। ਜਾਨਵਰ ਨੂੰ ਜਿਹੜੇ ਕਿ ਮਾਸਾਹਾਰੀ ਨੂੰ, ਉਹਨਾਂ ਨੂੰ ਤੁਸੀਂ ਨਾ ਸ਼ਾਕਾਹਾਰੀ ਭੋਜਨ ਪਾਉਂਗੇ ਨਹੀਂ ਖਾਂਦੇ, ਪਰ ਇਨਸਾਨ ਇਦਾਂ ਦਾ ਹੋ ਗਿਆ ਨਾ ਜਿਹੜਾ ਕਿ ਕਹਿੰਦਾ ਵੀ ਜਿੰਨਾ ਮੇਰੇ ਅੰਦਰ ਠੁੱਸਿਆ ਜਾਂਦਾ ਨਾ ਠੁੱਸ ਜਾਣ ਦੇ, ਪਰ ਬਿਮਾਰੀਆਂ ਉਹ ਵੀ ਫਿਰ ਉਸੇ ਤਰੀਕੇ ਦੀਆਂ ਆ ਰਹੀਆਂ ਨੇ। ਤਾਂ ਮੈਂ ਆਪਣੇ ਭੈਣ ਭਰਾ ਜਿਹੜੇ ਮੇਰੇ ਨਾਲ ਜੁੜੇ ਨੇ, ਨਹੀਂ ਵੀ ਜੁੜੇ, ਤਾਂ ਪਲੀਜ਼ ਵਾਹਿਗੁਰੂ ਜੀ ਦੇ ਲੜ ਲੱਗ ਜਾਓ, ਕਿਉਂਕਿ ਆਉਣ ਵਾਲਾ ਸਮਾਂ ਸਿਰਫ ਸਿਮਰਨ ਦਾ ਹੀ ਹੈ। ਆਪਣੇ ਬੱਚਿਆਂ ਨੂੰ, ਬੱਚੀਆਂ ਨੂੰ ਅਗਰ ਤੁਸੀਂ ਬਚਾਉਣਾ ਚਾਹੁੰਦੇ ਹੋ, ਅਗਰ ਤੁਸੀਂ ਚਾਹੁੰਦੇ ਹੋ ਵੀ ਉਹ ਆਗਿਆਕਾਰੀ ਬਣਨ, ਤਾਂ ਪਲੀਜ਼ ਗੁਰਬਾਣੀ ਦੇ ਲੜ ਲੱਗ ਜਾਓ, ਕਿਉਂਕਿ ਵਾਹਿਗੁਰੂ ਜੀ ਦੇ ਲੜ ਲੱਗਿਆ ਨਾ ਤੁਸੀਂ ਐਂ ਲਾ ਲਓ ਵੀ ਤੁਹਾਨੂੰ ਕਹਿੰਦੇ ਹੁੰਦੇ ਨੇ ਉਹ ਚੀਜ਼ ਕਿਹੜੀ ਹੈ ਜਿਹੜੀ ਤੁਹਾਨੂੰ ਨਹੀਂ ਮਿਲੇਗੀ। ਤੁਹਾਨੂੰ ਧਨ ਦੌਲਤ ਕਿਸੇ ਵੀ ਚੀਜ਼ ਦੀ ਕਮੀ ਰਹੇਗੀ ਹੀ ਨਹੀਂ। ਤੁਸੀਂ ਹੈਰਾਨ ਰਹਿ ਜਾਓਗੇ ਵੀ ਜਦੋਂ ਦੇ ਅਸੀਂ ਵਾਹਿਗੁਰੂ ਜੀ ਦੇ ਲੜ ਲੱਗੇ ਆ ਨਾ। ਦੇਖੋ ਤੁਸੀਂ ਆਮ ਕਹਿੰਦੇ ਹੋ, ਦੇਖਿਆ ਵੀ ਹੋਣਾ ਨਾ, ਆਪਾਂ ਕਹਿੰਦੇ ਵੀ ਹਾਂ ਉਹ ਫਲਾਣਾ ਤਾਂ ਦਿਨ ਰਾਤ ਗੁਰਦੁਆਰੇ ਜਾਂਦਾ, ਪਾਠ ਕਰਦਾ, ਉਹ ਤਾਂ ਗਰੀਬ ਹੈ, ਉਹ ਤਾਂ ਕੁਝ ਵੀ ਨਹੀਂ ਹੈਗਾ। ਪਰ ਕਹਿੰਦੇ ਬਗਲੇ ਵਾਂਗੂ ਨਾ ਭੇਖ ਦੇ ਸਿੱਖ ਨਹੀਂ, ਅੰਦਰੋਂ ਦੇ ਹਨਾ। ਵੀ ਇਹ ਨਹੀਂ ਹੈਗਾ ਵੀ ਆਪਾਂ ਚਿੱਟੇ ਕੱਪੜੇ ਪਾ ਲਏ ਵੀ ਹਾਂ ਆਪਾਂ ਪਤਾ ਨਹੀਂ ਤਾਂ ਬ੍ਰਹਮ ਗਿਆਨੀ ਬਣ ਜਾਂਗੇ, ਨਹੀਂ। ਕਹਿੰਦੇ ਸਿਮਰੋ ਸਵਾਸ ਸਵਾਸ ਸਿਮਰੋ, ਤੁਰਦੇ ਫਿਰਦੇ ਬ੍ਰਹਮ ਗਿਆਨੀ ਤੁਹਾਨੂੰ ਅਜਿਹੇ ਵੀ ਮਿਲ ਜਾਣਗੇ ਜਿਹੜੇ ਕਿ ਬਿਲਕੁਲ ਗੰਦਗੀ ਦੇ ਵਿੱਚ ਬੈਠੇ ਵੀ ਤੁਹਾਨੂੰ ਬ੍ਰਹਮ ਗਿਆਨੀ ਮਿਲ ਜਾਣਗੇ। ਤਾਂ ਪਲੀਜ਼ ਜਿੱਥੇ ਵੀ ਨਾ ਤੁਹਾਨੂੰ ਕੋਈ ਰੱਬ ਦਾ ਪਿਆਰਾ ਮਿਲਦਾ ਨਾ, ਤਾਂ ਵਾਹਿਗੁਰੂ ਜੀ ਦੇ ਚਰਨੀ ਲੱਗਣ ਦੀ ਕੋਸ਼ਿਸ਼ ਕਰੋ। ਤੇ ਚਲੋ ਆਓ ਆਪਾਂ ਕਰਦੇ ਹਾਂ ਵੀ ਜਿਹੜੇ ਮੈਂ ਤੁਹਾਨੂੰ ਵਿਧੀ ਤਾਂ ਦੱਸਤੀ ਵੀ ਕੀ ਹੈ, ਹੁਣ ਤੁਸੀਂ ਕਰਨਾ ਕੀ ਹੈਗਾ। ਜਿਹੜੇ ਭੈਣ ਭਰਾ ਇਸ ਚੀਜ਼ ਨੂੰ ਕਰਨਾ ਚਾਹੁੰਦੇ ਆ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਵੀ ਕੌਲੀ ਵਗੈਰਾ ਦੇ ਵਿੱਚ ਘਿਓ ਪਾ ਕੇ ਇੱਕ ਜੋਤ ਤਿਆਰ ਕਰ ਲਓ ਹਨਾ। ਖੜੀ ਬੱਤੀ ਦੀ ਜੋਤ ਲਗਾਉਣੀ ਹੈ, ਦੀਵੇ ਵਾਂਗੂ ਨਹੀਂ ਲਗਾਉਣੀ, ਖੜੀ ਬੱਤੀ ਦੀ ਜੋਤ ਲਗਾਉਣੀ ਹੈ। ਤੇ ਕੋਲ ਤੁਸੀਂ ਧੂਫ ਵੀ ਜ਼ਰੂਰ ਲਗਾਉਣੀ ਹੈ, ਚਾਹੇ ਗੂਗਲ ਦੀ ਲਗਾ ਲਓ, ਗੂਗਲ ਦੀ ਲਗਾਓਗੇ ਤਾਂ ਬਹੁਤ ਜ਼ਿਆਦਾ ਬੈਨੀਫਿਟ ਹੈ, ਨਹੀਂ ਤੁਸੀਂ ਕੋਈ ਵੀ ਧੂਫ ਲਗਾ ਲਓ। ਇਹ ਤਿੰਨ ਸੌ ਉਣਹੱਤਰ ਤਿੰਨ ਛੇ ਨੌਂ ਤਿੰਨ ਛੇ ਨੌਂ ਇੰਨੇ ਵਾਰ ਤੁਸੀਂ ਕਰਨਾ ਕੀ ਹੈਗਾ, ਤਿੰਨ ਸੌ ਉਣਹੱਤਰ ਵਾਰ ਤੁਸੀਂ ਨੇ ਵਾਹਿਗੁਰੂ ਸਿਮਰਨ ਬੋਲ ਕੇ ਕਰਨਾ ਹੈ। ਚਾਹੇ ਤੁਸੀਂ ਲਿਖ ਕੇ ਕਰ ਲਓ, ਅਗਰ ਤੁਹਾਡੇ ਕੋਲੇ ਟਾਈਮ ਹੈ ਵੀ ਆਪਾਂ ਨੂੰ ਹੁੰਦਾ ਵੀ ਆਪਾਂ ਲਿਖਣ ਜਾਣਦੇ ਆ, ਕਈ ਭੈਣ ਭਰਾ ਲਿਖਣ ਨਹੀਂ ਜਾਣਦੇ ਹਨਾ, ਤਾਂ ਜੇਕਰ ਤੁਸੀਂ ਲਿਖਣ ਜਾਣਦੇ, ਤੁਸੀਂ ਐ ਸਮਝ ਲਓ ਵੀ ਤੁਹਾਨੂੰ ਇੱਕ ਵੈਦ ਨੇ ਦਵਾਈ ਦੇਤੀ ਤੁਹਾਡੇ ਹਰੇਕ ਦੁੱਖ ਦੀ। ਜਿਹੜਾ ਵੀ ਬੱਚਾ ਇਸ ਨੂੰ ਆਪਦੇ ਵੀਜ਼ੇ ਵਾਸਤੇ, ਆਪਦੇ ਵਿਦੇਸ਼ ਦੀ ਪੀਆਰ ਵਾਸਤੇ ਜਾਂ ਕੋਈ ਆਪਣੀ ਜੌਬ ਵਾਸਤੇ ਕਰੇਗਾ ਨਾ, ਦੋ ਮਹੀਨਿਆਂ ਦੇ ਵਿੱਚ ਵਿੱਚ ਤੁਹਾਨੂੰ ਰਿਜ਼ਲਟ ਮਿਲ ਜਾਊਗਾ ਇਸ ਚੀਜ਼ ਦਾ ਨਾ। ਜਿਹੜਾ ਕੋਈ ਭੈਣ ਭਰਾ ਆਪਦੀ ਘਰ ਦੀ ਗਰੀਬੀ ਵਾਸਤੇ, ਆਪਦੇ ਕਰਜ਼ੇ ਵਾਸਤੇ ਜਾਂ ਕੁਝ ਵੀ ਹੈ ਨਾ, ਤਾਂ ਤੁਹਾਨੂੰ ਨਾ ਸਿਰਫ ਕੁਝ ਦਿਨਾਂ ਦੇ ਵਿੱਚ ਹੀ ਇਸ ਚੀਜ਼ ਦਾ ਪਤਾ ਚੱਲਣ ਲੱਗ ਜੂਗਾ, ਪਰ ਕਰਨਾ ਵਿਸ਼ਵਾਸ ਦੇ ਨਾਲ ਹੈ ਨਾ। ਤਾਂ ਕਰਨਾ ਕਿ ਜਦੋਂ ਵੀ ਤੁਹਾਨੂੰ ਟਾਈਮ ਮਿਲਦਾ, ਸਵੇਰੇ ਮਿਲਦਾ, ਦੁਪਹਿਰੇ ਮਿਲਦਾ ਜਾਂ ਸ਼ਾਮ ਨੂੰ ਮਿਲਦਾ, ਕਰਨਾ ਇਕਾਗਰ ਚਿੱਤ ਹੋ ਕੇ ਹੈਗਾ। ਸਿਰਫ ਤੁਸੀਂ ਲਾ ਲਓ ਵੀ ਅੱਧਾ ਪੌਣਾ ਘੰਟਾ ਤੁਹਾਡਾ ਲੱਗੇਗਾ ਹਨਾ, ਅੱਧਾ ਘੰਟਾ ਜੇ ਤੁਸੀਂ ਪਿਆਰ ਤੇ ਸਰਦਾ ਨਾ ਕਰੋਗੇ। ਤਾਂ ਕੋਲੇ ਸੁੱਚਾ ਕੱਪੜਾ ਵਿਛਾਉਣਾ, ਇਸ਼ਨਾਨ ਕਰਨਾ, ਕੇਸੀ ਕਰ ਸਕਦੇ ਹੋ ਤਾਂ ਵਧੀਆ, ਨਹੀਂ ਪਿੰਡੇ ਇਸ਼ਨਾਨ ਕਰਨਾ ਤੁਸੀਂ ਨੇ। ਤੇ ਆਪਣਾ ਸਾਰੇ ਕੱਪੜੇ ਨੇ ਜਿਹੜੇ ਉਹ ਬਦਲਨੇ ਨੇਗੇ, ਕੋਲੇ ਝੋ ਜੋਤ ਲਗਾਉਣੀ ਹੈ, ਕੋਲੇ ਧੂਫ ਲਗਾਉਣੀ ਹੈਗੀ। ਤਾਂ ਤੁਸੀਂ ਨੇ ਚੌਂਕੜਾ ਲਗਾ ਕੇ ਬੈਠ ਜਾਣਾ। ਅਗਰ ਤੁਹਾਡੇ ਕੋਲ ਐ ਵੀ ਤੁਸੀਂ ਲਿਖਣਾ ਹੈਗਾ, ਕਿਉਂਕਿ ਜਦੋਂ ਤੁਸੀਂ ਡਬਲ ਹੋ ਜਾਊਗਾ, ਜਦੋਂ ਤੁਸੀਂ ਲਿਖੋਗੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤੁਹਾਡਾ ਮੂੰਹ ਬੋਲੇਗਾ, ਕੰਨ ਸੁਣਨਗੇ, ਦੋ ਵਾਰ ਹੋ ਗਿਆ, ਹੱਥ ਲਿਖਣਗੇ, ਤਿੰਨ ਵਾਰ ਤੁਹਾਡੀ ਰਸਨਾ ਪਵਿੱਤਰ ਹੋ ਜਾਊਗੀ, ਤਿੰਨ ਵਾਰ ਦਾ ਤੁਹਾਨੂੰ ਫਲ ਮਿਲੇਗਾ। ਅਗਰ ਨਹੀਂ ਤੁਸੀਂ ਉਹ ਕਰ ਸਕਦੇ ਤਾਂ ਤੁਸੀਂ ਅੱਖਾਂ ਬੰਦ ਕਰ ਲਓ, ਅੱਖਾਂ ਬੰਦ ਕਰਕੇ ਚੌਂਕੜਾ ਲਗਾ ਲਓ, ਤਾਂ ਤੁਸੀਂ ਵਾਹਿਗੁਰੂ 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 ਇਸ ਤਰੀਕੇ ਨਾਲ ਜਪਣਾ ਹੈਗਾ ਨਾ। ਤੁਸੀਂ ਮਾਲਾ ਲੈ ਲਓ, ਇੱਕ ਸੌ ਅੱਠ ਮਣਕਿਆਂ ਦੀ ਮਾਲਾ ਹੁੰਦੀ ਹੈ, ਆਪਣੇ ਤਿੰਨ ਸੌ ਉਣੱਤਰ ਵਾਰ ਜਪਣਾ ਹੈਗਾ। ਧਿਆਨ ਨਾਲ ਸੁਣਿਓ, ਤਿੰਨ ਸੌ ਉਣੱਤਰ ਵਾਰ ਜਪਣਾ ਹੈ ਵਾਹਿਗੁਰੂ ਤੁਸੀਂ ਨੇ। ਮਾਲਾ ਲੈ ਲਓ ਤੁਸੀਂ, ਪਹਿਲਾਂ ਇੱਕ ਮਾਲਾ ਇੱਕ ਸੌ ਅੱਠ ਦੀ, ਉਹਨੂੰ ਲਿਖ ਲਓ ਇੱਕ ਸੌ ਅੱਠ ਹੋ ਗਏ, ਫੇਰ ਜਪ ਲਓ ਇੱਕ ਸੌ ਅੱਠ ਹੋ ਗਏ, ਜਦੋਂ ਤੁਹਾਡਾ ਤਿੰਨ ਸੌ ਉਣੱਤਰ ਹੋ ਗਿਆ ਤਾਂ ਆਪਣਾ ਬੈਠ ਜਾਓ। ਬੈਠ ਕੇ ਜਦੋਂ ਇਹ ਸ਼ੁਰੂ ਕਰਨਾ ਹੈ, ਤਿੰਨ ਸੌ ਉਣੱਤਰ ਵਾਰ ਹਰ ਰੋਜ਼ ਲਿਖਣਾ, ਕਾਪੀ ਲਗਾ ਲਓ ਤੁਸੀਂ, ਹਰ ਰੋਜ਼ ਲਿਖਣਾ। ਜਿੰਨਾ ਟਾਈਮ ਤੁਹਾਡੀਆਂ ਜਿਹੜੀਆਂ ਵੀ ਤੁਸੀਂ ਵਾਹਿਗੁਰੂ ਜੀ ਤੋਂ ਚਾਹੁੰਦੇ ਹੋ ਨਾ, ਤੁਹਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਹਰ ਰੋਜ਼ ਲਿਖਣਾ। ਤੁਹਾਡੇ ਸਰੀਰਕ ਤੰਦਰੁਸਤੀ, ਤੁਹਾਡੇ ਘਰ ਦੀ ਗਰੀਬੀ, ਤੁਹਾਡੇ ਘਰ ਦੀ ਦਲਿੱਦਰਤਾ, ਲੜਾਈ ਝਗੜਾ, ਸ਼ਰਾਬ, ਸਭ ਕੁਝ ਚਲਿਆ ਜਾਏਗਾ ਅਗਰ ਤੁਸੀਂ ਇਸ ਵਿਧੀ ਨੂੰ ਕਰਨ ਲੱਗੇ। ਕਿਉਂਕਿ ਤੁਹਾਡੇ ਜਿਹੜੇ ਆਲੇ ਦੁਆਲੇ ਬ੍ਰਹਿਮੰਡ ਹੈ ਨਾ, ਤੇ ਤੁਸੀਂ ਸੋਚਣਾ ਹੈ, ਪੋਜ਼ਿਟਿਵ ਸੋਚਣਾ ਸਾਰਾ ਦਿਨ। ਜਿੰਨਾ ਚਿਰ ਤੁਸੀਂ ਇਹ ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ ਇਹ ਚੀਜ਼ ਨੂੰ ਕਰੋਗੇ ਨਾ, ਨੈਗੇਟਿਵ ਬਿਲਕੁਲ ਨਹੀਂ ਕਰਨਾ। ਤੁਸੀਂ ਇਹ ਤਾਂ ਕਹਿਣਾ ਹੀ ਨਹੀਂ ਵੀ ਸਾਡੇ ਘਰ ਦੇ ਵਿੱਚ ਗਰੀਬੀ ਹੈ, ਜਾਂ ਸਾਡਾ ਬਾਹਰ ਦਾ ਵਿਦੇਸ਼ ਦਾ ਵੀਜ਼ਾ ਨਹੀਂ ਲੱਗਦਾ, ਜਾਂ ਸਾਡੇ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ, ਜਾਂ ਸਾਡਾ ਇਹ ਨਹੀਂ ਹੋ ਰਿਹਾ, ਇਹ ਤਾਂ ਬਿਲਕੁਲ ਹੀ ਨਹੀਂ ਕਰਨਾ। ਤੁਸੀਂ ਇਹ ਕਹਿਣਾ ਵੀ ਵਾਹਿਗੁਰੂ ਸਾਨੂੰ ਪਤਾ ਵੀ ਤੁਸੀਂ ਕਰ ਰਹੇ ਹੋ, ਸਾਡੇ ਬੱਚੇ ਵਿਦੇਸ਼ ਵੀ ਜਾਣਗੇ, ਸਾਡੇ ਘਰ ਦੇ ਵਿੱਚੋਂ ਗਰੀਬੀ ਵੀ ਜਾਵੇਗੀ, ਸਾਡੇ ਘਰ ਦੇ ਵਿੱਚ ਨੌਕਰੀ ਵੀ ਆਵੇਗੀ, ਸਾਡੇ ਘਰ ਦੇ ਵਿੱਚ ਪੈਸਾ ਵੀ ਆਏਗਾ, ਸਾਡੇ ਘਰ ਦੇ ਵਿੱਚ ਕਲੇਸ਼, ਮਤਲਬ ਕਿ ਜਿੰਨਾ ਵੀ ਤੁਹਾਡੇ ਮਨ ਦੇ ਵਿੱਚ ਪੋਜ਼ਿਟਿਵ ਸੋਚਿਆ ਜਾਊਗਾ, ਬਸ ਤੁਸੀਂ ਉਹੀ ਸੋਚਣਾ। ਜਿਵੇਂ ਤੁਸੀਂ ਬਿਮਾਰ ਹੋ, ਬਸ ਤੁਸੀਂ ਇਹ ਸੋਚਣਾ ਵੀ ਮੈਂ ਠੀਕ ਹੋ ਰਿਹਾ, ਵਾਹਿਗੁਰੂ ਜੀ ਮੈਨੂੰ ਠੀਕ ਕਰ ਰਹੇ ਨੇ, ਮੈਂ ਬਿਲਕੁਲ ਤੰਦਰੁਸਤ ਆਂਗਾ। ਕੋਸ਼ਿਸ਼ ਕਰਿਆ ਕਰੋ ਉੱਠਣ ਦੀ। ਤਾਂ ਇਹ ਚੀਜ਼ ਜਦੋਂ ਤੁਸੀਂ ਕਰੋਗੇ ਨਾ, ਤਾਂ ਫਿਰ ਦੇਖਿਓ ਕਿਵੇਂ ਖੇੜੇ ਆਉਂਦੇ ਨੇ। ਤੇ ਬਾਕੀ ਜਿਹੜੇ ਭੈਣ ਭਰਾ ਕਹਿਣਗੇ ਵੀ ਅਸੀਂ ਲਿਖਾਂਗੇ ਭੈਣੇ, ਉਹ ਕਾਪੀਆਂ ਦਾ ਕੀ ਕਰੀਏ, ਤਾਂ ਤੁਸੀਂ ਲਿਖੀ ਚਲੋ, ਲਿਖੀ ਚਲੋ। ਇਹ ਤੁਹਾਡੇ ਆਉਣ ਵਾਲੇ ਜਿਹੜੇ ਤੁਹਾਡੀ ਫੁਲਵਾੜੀ ਹੈ ਨਾ, ਤੁਹਾਡੇ ਬੱਚੇ ਨੇ ਨਾ, ਉਹਨਾਂ ਵਾਸਤੇ ਨਾ ਤੁਸੀਂ ਇੱਕ ਸੰਚਿਤ ਧਨ ਇਕੱਠਾ ਕਰਕੇ ਜਾਓਗੇ, ਕਿਉਂਕਿ ਉਹ ਵੀ ਦੇਖਣਗੇ ਵੀ ਸਾਡੇ ਘਰ ਦੇ ਵਿੱਚ ਸਿੱਖੀ ਸੀ, ਸਾਡੇ ਘਰ ਦੇ ਵਿੱਚ ਸਾਡੇ ਬਜ਼ੁਰਗ, ਕਿਉਂਕਿ ਜਦੋਂ ਉਹਨਾਂ ਨੂੰ ਵੀ ਕੋਈ ਮੁਸ਼ਕਿਲ ਆਇਆ ਕਰੂਗੀ ਨਾ, ਤਾਂ ਉਹ ਇਹੀ ਕੰਮ ਕਰਿਆ ਕਰਨਗੇ, ਹੈਨਾ। ਜੇ ਬੱਚਾ ਕਹਿੰਦੇ ਉਹੀ ਚੀਜ਼ ਕਰਦਾ ਜਿਹੜੇ ਮਾਂ-ਬਾਪ ਕਰਦੇ ਨੇ। ਤਾਂ ਅੱਜ ਕੱਲ੍ਹ ਜਿਹੜਾ ਆਪਾਂ ਕਹਿੰਦੇ ਵੀ ਸਾਡੇ ਬੱਚੇ ਵਿਗੜਦੇ ਜਾ ਰਹੇ ਨੇ, ਧੀਆਂ ਨਹੀਂ ਮੰਨਦੀਆਂ, ਪੁੱਤ ਨਹੀਂ ਮੰਨਦੇ, ਨਸ਼ਿਆਂ ਤੇ ਲੱਗ ਰਹੇ ਨੇ, ਗਲਤ ਕੰਮਾਂ 'ਤੇ ਜਾ ਰਹੀਆਂ ਨੇ, ਵੀ ਇਹ ਸ਼ੁਰੂ ਤੁਹਾਡੇ ਤੋਂ ਮਾਂ-ਬਾਪ ਤੋਂ ਹੀ ਹੋਇਆ, ਹੋਰ ਕਿਤੋਂ ਨਹੀਂ ਹੋਇਆ ਹੈਗਾ। ਤਾਂ ਥੋੜਾ ਜਿਹਾ ਆਪਦੇ ਅੰਦਰ ਕਹਿੰਦੇ ਆਪਦੀ ਪੀੜ੍ਹੀ ਹੇਠ ਸੋਟਾ ਮਾਰੋ, ਤੁਹਾਡੇ ਸਾਹਮਣੇ ਸਾਰੀ ਪਿਕਚਰ ਆ ਜਾਊਗੀ। ਤਾਂ ਪਲੀਜ਼ ਮੈਂ ਇਹੀ ਅਰਦਾਸ ਕਰੂੰਗੀ ਕਿ ਸਾਰੇ ਭੈਣ ਭਰਾ ਆਪਦੇ ਆਪਦੇ ਘਰਾਂ ਦੇ ਵਿੱਚ ਸੁਖੀ ਵਸਣ, ਸਾਰਿਆਂ ਦੇ ਬੱਚੇ ਆਗਿਆਕਾਰੀ ਹੋਣ।
ਤਾਂ ਇਹ ਚੀਜ਼ ਨੂੰ ਜ਼ਰੂਰ ਕਰਨਾ ਤੇ ਜਿਹੜੇ ਜਿਹੜੇ ਭੈਣ ਭਰਾ ਦੀ ਕੋਈ ਵੀ ਮੰਗ ਹੈਗੀ ਕਰੋਗੇ ਤੁਸੀਂ, ਪੂਰੀ ਹੋਈ ਜਾਊਗੀ। ਮੈਨੂੰ ਨਾਲ ਦੀ ਨਾਲ ਕਮੈਂਟ ਬਾਕਸ ਦੇ ਵਿੱਚ ਦੱਸਣਾ ਹੈਗਾ। ਤਾਂ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।